ਐਡਿਕਸ਼ਨ ਲੋਕਾਂ ਨੂੰ ਬਹੁਤ ਹੋ ਰਿਹਾ, ਕਿਸੇ ਨੂੰ ਕਿਸ ਚੀਜ਼ ਦਾ ਹੋ ਰਿਹਾ, ਨਸ਼ੇ ਦਾ ਹੋ ਰਿਹਾ, ਸ਼ਰਾਬ ਦਾ ਹੋ ਰਿਹਾ, ਕੋਈ ਵੀ ਲਾ ਲਓ, ਅੱਜ ਕੱਲ੍ਹ ਧੂੰਆਂ ਵੇਪ ਦਾ ਹੋ ਰਿਹਾ, ਕੋਈ ਵੀ ਐਡਿਕਸ਼ਨ, ਹਰ ਇੱਕ ਬੱਚੇ ਨੂੰ ਕੋਈ ਨਾ ਕੋਈ ਐਡਿਕਸ਼ਨ ਆ।
ਹੂੰ ਹੂੰ ਹੂੰ
ਕੁੰਡਲੀ 'ਚ ਇਹ ਪਤਾ ਲੱਗ ਜਾਂਦਾ ਵੀ ਇਹ ਬੱਚਾ ਆਉਂਦੇ ਟਾਈਮ 'ਚ ਕੋਈ ਐਡਿਕਸ਼ਨ 'ਚ ਲੱਗ ਸਕਦਾ, ਇਹਨੂੰ ਹੁਣੇ ਤੋਂ ਉਹ ਪ੍ਰੋਗਰਾਮਿੰਗ ਕਰੋ ਵੀ ਤੂੰ ਆਹ ਚੀਜ਼ ਨਹੀਂ ਪੈਣਾ।
Each and every kind of ਜਿਹੜਾ ਨਸ਼ਾ ਹੈ ਨਾ, ਕਿਸੇ ਨਾ ਕਿਸੇ ਪਲੈਨਟ ਤੋਂ ਰਿਲੇਟਡ ਹੈ। ਧੂਏ ਵਾਲਾ ਨਸ਼ਾ ਰਾਹੂ ਤੋਂ ਰਿਲੇਟਡ ਹੈ, ਸ਼ਰਾਬ ਵਾਲਾ ਨਸ਼ਾ ਸ਼ਨੀ ਤੋਂ ਰਿਲੇਟਡ ਹੈ। ਸ਼ਰਾਬ ਦਾ ਕਹਿ ਲਓ ਜਾਂ ਫਿਰ ਕਾਲੀ ਵਸਤੂ ਕੋਈ ਵੀ, ਅਫੀਮ ਦਾ ਨਸ਼ਾ, ਇਹ ਸਾਰਾ ਕੁਝ ਇਹ ਸ਼ਨੀ ਤੋਂ ਰਿਲੇਟਡ ਹੈ। ਜਦੋਂ ਇਹ ਸੈਕਿੰਡ ਹਾਊਸ ਲਗਨ ਜਾਂ 12th house ਮੁੱਖ ਵਾਲੇ ਘਰ 'ਚ ਹੁੰਦਾ ਤਾਂ ਬੰਦਾ ਇਹ ਨਸ਼ੇ ਕਰਦਾ ਹੈ।
ਜੀ।
ਜਿਹੜਾ ਚਿੱਟਾ ਕਹਿੰਦੇ ਨੇ, ਉਹ ਚੰਦਰਮਾ ਤੋਂ ਰਿਲੇਟਡ ਹੈ। ਬਟ ਕੋਈ ਵੀ ਐਡਿਕਸ਼ਨ ਹੈ, ਚਾਹੇ ਉਹ ਵੀਡੀਓ ਗੇਮ ਦੀ ਐਡਿਕਸ਼ਨ ਵੀ ਹੈ ਨਾ, ਤਾਂ ਸਮਝ ਲਓ ਕਿਤੇ ਨਾ ਕਿਤੇ ਚੰਦਰਮਾ ਖਰਾਬ ਹੈ।
ਹੂੰ
ਫਿਰ ਐਡੀਸ਼ਨਲ ਸ਼ਨੀ ਖਰਾਬ ਹੈ ਤਾਂ ਸ਼ਰਾਬ ਦਾ, ਐਡੀਸ਼ਨਲ ਰਾਹੂ ਖਰਾਬ ਹੈ ਤਾਂ ਧੂਏ ਵਾਲਾ, ਵੇਪ ਵਾਲਾ ਜਾਂ ਸਮੋਕਿੰਗ ਵਾਲਾ ਜਾਂ ਕੁਝ ਹੋਰ ਚੀਜ਼ਾਂ ਦਾ।
ਜੀ ਜੀ ਜੀ।